ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ, ਪ੍ਰਕਾਸ਼ ਸਿੰਘ ਬਾਦਲ ਦੀ ਗ੍ਰਿਫਤਾਰੀ, ਸੁਮੇਧ ਸੈਣੀ ਦੀ ਗ੍ਰਿਫਤਾਰੀ। ਜਿਹੜੀ ਰਣਜੀਤ ਸਿੰਘ ਕਮਿਸ਼ਨ ਬਣਿਆ ਸੀਗਾ, ਕੈਪਟਨ ਅਮਰਿੰਦਰ ਸਿੰਘ ਨੇ ਬਣਾਇਆ, ਉਹਦੇ ਵਿੱਚ ਵੀ ਇਹਨਾਂ ਧਿਰਾਂ ਨੂੰ ਉਹਨਾਂ ਨੇ ਦੋਸ਼ੀ ਮੰਨਿਆ ਤੇ ਜਿਹੜੀ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਹੈ, ਉਹਦੇ ਵਿੱਚ ਵੀ ਇਹਨਾਂ ਤਿੰਨਾਂ ਲੋਕਾਂ ਨੂੰ ਦੋਸ਼ੀ ਮੰਨਿਆ। ਅਸੀਂ ਹੁਣ ਚਾਹੁੰਦੇ ਹਾਂ ਕਿ ਪੁੱਛ ਦੱਸ ਬਹੁਤ ਹੋ ਗਈ ਹੈ, ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਇੱਕ ਤਾਂ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ, ਪ੍ਰਕਾਸ਼ ਸਿੰਘ ਬਾਦਲ ਦੀ ਗ੍ਰਿਫਤਾਰੀ, ਸੁਮੇਧ ਸੈਣੀ ਦੀ ਗ੍ਰਿਫਤਾਰੀ। ਇਹ ਕਿਹੜੇ ਕਾਰਜ 'ਚ? ਜਿਹੜੀ ਬਹਿਬਲ ਕਲਾਂ ਤੇ ਕੋਟਕਪੂਰਾ ਦੇ ਵਿੱਚ ਗੋਲੀਕਾਂਡ ਵਾਪਰਿਆ, ਉਸ ਗੋਲੀਕਾਂਡ ਦੇ ਮੁੱਖ ਦੋਸ਼ੀ ਸਾਰੀ ਕੌਮ ਇਹਨਾਂ ਨੂੰ ਮੰਨਦੀ ਹੈ। ਜਿਹੜੀ ਰਣਜੀਤ ਸਿੰਘ ਕਮਿਸ਼ਨ ਬਣਿਆ ਸੀਗਾ, ਕੈਪਟਨ ਅਮਰਿੰਦਰ ਸਿੰਘ ਨੇ ਬਣਾਇਆ, ਉਹਦੇ ਵਿੱਚ ਵੀ ਇਹਨਾਂ ਧਿਰਾਂ ਨੂੰ ਉਹਨਾਂ ਨੇ ਦੋਸ਼ੀ ਮੰਨਿਆ ਤੇ ਜਿਹੜੀ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਹੈ, ਉਹਦੇ ਵਿੱਚ ਵੀ ਇਹਨਾਂ ਤਿੰਨਾਂ ਲੋਕਾਂ ਨੂੰ ਦੋਸ਼ੀ ਮੰਨਿਆ। ਅਸੀਂ ਹੁਣ ਚਾਹੁੰਦੇ ਹਾਂ ਕਿ ਪੁੱਛ ਦੱਸ ਬਹੁਤ ਹੋ ਗਈ ਹੈ, ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜਾ ਬਹਿਬਲ ਕਲਾਂ ਤੇ ਕੋਟਕਪੂਰਾ ਦੇ ਵਿੱਚ ਗੋਲੀਕਾਂਡ ਹੋਇਆ, ਉਹਦੇ ਮੁੱਖ ਦੋਸ਼ੀ ਮੰਨ ਕੇ ਇਹਨਾਂ ਦੇ ਉੱਤੇ ਕਤਲ ਦੀਆਂ ਧਾਰਾ ਲਾ ਕੇ, ਜਿਹੜੇ ਸਿੰਘ ਸ਼ਹੀਦ ਕੀਤੇ ਆ, ਜਿਹੜੇ ਫੱਟੜ ਹੋਏ, 207 ਲਾ ਕੇ ਇਹਨਾਂ ਤੇ ਕੇਸ ਚਲਾਇਆ ਜਾਵੇ, ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ। ਇੱਕ ਅੱਜ ਦਾ ਵਿਸ਼ਾ ਇਹ ਹੈ। ਇਹ ਜਿਹੜਾ ਮੈਮੋਰੈਂਡਮ ਅਸੀਂ ਡੀਸੀਆਂ ਨੂੰ ਦੇਣਾ ਤੇ 12 ਤਰੀਕ ਨੂੰ ਪਿਛਲੀ ਨੂੰ ਮਾਝੇ ਦੇ ਚਾਰਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਇਹ ਮੈਮੋਰੈਂਡਮ ਦੇ ਚੁੱਕੇ ਹਾਂ ਸਿੰਘ ਸਾਹਿਬ ਦੀ ਅਗਵਾਈ 'ਚ। ਹੁਣ ਮਾਲਵਾ ਤੇ ਦੁਆਬਾ ਦੋ ਜਿਹੜੇ ਖੇਤਰ ਰਹਿੰਦੇ ਆ, ਉਹ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਆਉਣ ਵਾਲੀ 27 ਤਰੀਕ ਨੂੰ ਅਸੀਂ ਇਹ ਮੰਗ ਪੱਤਰ ਦੇਣਾ ਕਿ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਤੇ ਕੇਸ ਚਲਾਇਆ ਜਾਵੇ। ਅੱਜ ਦਾ ਇਹ ਵਿਸ਼ਾ ਤੇ ਦੂਸਰੀ ਸਾਰੀ ਗੱਲਬਾਤ ਭਾਈ ਅਮਰੀਕ ਸਿੰਘ ਜੀ ਅਜਨਾਲਾ ਇਹ ਤੁਹਾਡੇ ਨਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
2015 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ ਬੇਅਦਬੀ ਹੋਈ। ਬੇਅਦਬੀ ਦੇ ਦੋਸ਼ੀਆਂ ਨੂੰ ਪੁਲਿਸ ਹਿਰਾਸਤ ਵਿੱਚ ਲਿਆਉਣ ਵਾਸਤੇ, ਉਹਨਾਂ ਤੇ ਬਣਦੀ ਕਾਰਵਾਈ ਕਰਾਉਣ ਵਾਸਤੇ ਵੱਖ-ਵੱਖ ਥਾਵਾਂ ਤੇ ਸਿੱਖ ਸੰਗਤਾਂ ਵੱਲੋਂ ਰੋਸ ਧਰਨੇ ਲਾਏ ਗਏ ਸਨ। ਉਹਨਾਂ ਵਿੱਚੋਂ ਵਿਸ਼ੇਸ਼ ਕੋਟਕਪੂਰਾ ਗੋਲੀਕਾਂਡ ਤੇ ਬਹਿਬਲ ਕਲਾਂ ਗੋਲੀਕਾਂਡ, ਜਿੱਥੇ ਸੁਖਬੀਰ ਬਾਦਲ ਤੇ ਪ੍ਰਕਾਸ਼ ਬਾਦਲ ਦੇ ਵੱਲੋਂ ਹੁਕਮ ਦੇ ਕਰਕੇ ਸੁਮੇਧ ਸੈਣੀ ਦੀ ਅਗਵਾਈ ਵਿੱਚ ਇਹ ਗੋਲੀਕਾਂਡ ਹੋਇਆ। ਗੋਲੀਕਾਂਡ ਦੇ ਤਿੰਨ ਮੁੱਖ ਦੋਸ਼ੀ ਆ, ਪ੍ਰਕਾਸ਼ ਬਾਦਲ, ਸੁਖਬੀਰ ਬਾਦਲ ਤੇ ਸੁਮੇਧ ਸੈਣੀ। ਜੇਕਰ ਇਹਨਾਂ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜੇ ਨਹੀਂ ਕਰਦੇ, ਜਿੰਨਾ ਚਿਰ ਤੱਕ ਇਹਨਾਂ ਦੇ ਕਾਨੂੰਨ ਦਾ ਸ਼ਿਕੰਜਾ ਨਹੀਂ ਕੱਸਿਆ ਜਾਂਦਾ, ਓਨਾ ਚਿਰ ਤੱਕ ਸਿੱਖ ਭਾਵਨਾਵਾਂ ਕਦੇ ਵਾਸਤੇ ਸ਼ਾਂਤ ਨਹੀਂ ਹੋਣਗੀਆਂ। ਜੇਕਰ ਆਪਾਂ ਪੰਜਾਬ ਸੰਗਤ ਵਾਹਿਗੁਰੂ ਦੁਨੀਆ ਭਰ ਵਿੱਚ ਵਸਦੇ ਪੰਜਾਬੀ ਸਿੱਖਾਂ ਕੋਲੋਂ ਪੁੱਛਾਂਗੇ ਤੇ ਉਹਨਾਂ ਦੀ ਨਿਗਾਹ ਵਿੱਚ ਤਿੰਨ ਦੋਸ਼ੀ ਆ, ਪ੍ਰਕਾਸ਼ ਬਾਦਲ, ਸੁਖਬੀਰ ਬਾਦਲ ਤੇ ਸੁਮੇਧ ਸੈਣੀ, ਜਿਨ੍ਹਾਂ ਦੇ ਹੁਕਮਾਂ ਦੇ ਅਨੁਸਾਰ ਗੋਲੀकांਡ ਵਾਪਰਿਆ। ਆਉਣ ਵਾਲੀ 27 ਤਰੀਕ ਮੰਗਲਵਾਰ ਦਿਨ ਜਿਹੜਾ ਪੰਜਾਬ ਦਾ ਇਲਾਕਾ, ਉਹਦੇ ਵਿੱਚ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਡੀਸੀ ਦੇ ਰਾਹੀਂ, ਤੇ ਜਿਹੜਾ ਮਾਲਵਾ ਤੇ ਦੁਆਬਾ ਖੇਤਰ ਰਹਿੰਦੇ ਆ, ਆਉਣ ਵਾਲੀ 27 ਤਰੀਕ ਨੂੰ ਹਰ ਇੱਕ ਜ਼ਿਲ੍ਹੇ ਦੇ ਡੀਸੀ ਨੂੰ ਮੰਗ ਪੱਤਰ ਦਿੱਤਾ ਜਾਵੇਗਾ ਕਿ ਜਲਦੀ ਤੋਂ ਜਲਦੀ ਪ੍ਰਕਾਸ਼ ਬਾਦਲ, ਸੁਖਬੀਰ ਬਾਦਲ, ਸੁਮੇਧ ਸੈਣੀ, ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਧਾਰਾਵਾਂ ਲਾ ਕਰਕੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਬੰਦ ਕੀਤਾ ਜਾਵੇ ਤਾਂ ਕਿ ਕੌਮ ਨੂੰ ਇਨਸਾਫ ਮਿਲ ਸਕੇ। ਇਹ ਡੀਸੀ ਦੇ ਰਾਹੀਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਤੱਕ ਆਪਣੀ ਮੰਗ ਪਹੁੰਚਾਉਣ ਦਾ ਯਤਨ ਕਰਨਾ। ਬਾਕੀ ਜਿਹੜੀ ਤਾਲਮੇਲ ਕਮੇਟੀ ਬਣਾਈ ਆ, ਉਹਨਾਂ ਨੇ ਓਨਾ ਚਿਰ ਕੰਮ ਕਰਨਾ ਜਿੰਨਾ ਚਿਰ ਸੰਗਤ ਇਕੱਤਰ ਨਹੀਂ ਹੁੰਦੀ। ਆਪਾਂ ਫਿਰ ਸਾਂਝਾ ਇੱਕ ਸੰਗਠਨ ਬਣਾ ਕਰਕੇ ਜਿਹੜੀ ਪੰਜਾਬ ਦੀ ਵਿਗੜੀ ਆ ਉਹਨੂੰ ਸੁਧਾਰਨ ਯਤਨ ਕਰਾਂਗੇ। ਅੱਜ ਦਾ ਇਹ ਸਾਡੇ ਦੋ ਹੀ ਪ੍ਰੋਗਰਾਮ ਆ, ਅਸੀਂ ਮੀਡੀਏ ਦੇ ਰਾਹੀਂ ਸਿੱਖ ਸੰਗਤਾਂ ਤੱਕ ਪਹੁੰਚਾਉਣ ਦਾ ਯਤਨ ਕੀਤਾ। ਮੈਂ ਆਪਣੇ ਵੱਲੋਂ ਮੀਡੀਏ ਦਾ, ਗੁਰਮੁਖਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਦੇਸ਼ ਅਤੇ ਪ੍ਰਦੇਸ਼ ਵਿੱਚ ਪਹੁੰਚਾਉਣ ਦਾ ਯਤਨ ਕੀਤਾ। ਬੇਨਤੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਮੰਗ ਪੱਤਰ ਦੇਵਾਂਗੇ, ਉਹਦੀ ਸੋਚ ਵਿਚਾਰ ਕਰਾਂਗੇ, ਉਡੀਕ ਕਰਾਂਗੇ। ਜੇਕਰ ਸਾਡੀ ਸੁਣਵਾਈ ਉਹਨਾਂ ਨੇ ਨਾ ਕੀਤੀ, ਫਿਰ ਜਥੇਬੰਦੀਆਂ ਸਿੱਖ ਸੰਗਤਾਂ ਦੇ ਨਾਲ ਵਿਚਾਰ ਕਰਕੇ ਅਸੀਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਸੀਂ ਮੁਹਿੰਮ ਸ਼ੁਰੂ ਕਰਾਂਗੇ। ਜਿਹੜੇ ਪੰਜਾਬ ਦੇ ਮੁੱਦੇ ਆ, ਉਹਨਾਂ ਮੁੱਦਿਆਂ 'ਤੇ ਵਿਚਾਰ ਕਰਨ ਵਾਸਤੇ ਕਿ ਜਿਸ ਤਰ੍ਹਾਂ ਬੇਅਦਬੀ ਦੇ ਮਸਲੇ ਆ, ਸੁਖਬੀਰ ਬਾਦਲ, ਪ੍ਰਕਾਸ਼ ਬਾਦਲ ਤੇ ਜਾਂ ਵੱਖਰੇ ਵੱਖਰੇ ਧੜਿਆਂ ਵਿੱਚ ਜਿਹੜੇ ਅਸੀਂ ਵੰਡੇ ਹੋਏ ਆ, ਸਾਰਿਆਂ ਨੂੰ ਇੱਕ ਜਗ੍ਹਾ 'ਤੇ ਇਕੱਠੇ ਕਰਨਾ। ਜਿਸ ਤਰ੍ਹਾਂ ਕਿ ਮਿਸਾਲ ਦੇ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹਦਾ ਮਾਲਕ ਵੀ ਇੱਕੋ ਪਰਿਵਾਰ ਪ੍ਰਕਾਸ਼ ਸਿੰਘ ਬਾਦਲ ਆ। ਜਿਵੇਂ ਸ਼੍ਰੋਮਣੀ ਅਕਾਲੀ ਦਲ ਆ, ਇਹ ਸਾਡੇ ਵੱਡ ਵਡੇਰਿਆਂ ਨੇ ਅਨੇਕਾਂ ਕੁਰਬਾਨੀਆਂ ਦੇ ਕਰਕੇ ਇੱਕ ਰਾਜਨੀਤਿਕ ਸਿੱਖਾਂ ਦੀ ਜਮਾਤ ਖੜ੍ਹੀ ਕੀਤੀ ਸੀ, ਉਹਦੇ ਉੱਪਰ ਵੀ ਪ੍ਰਕਾਸ਼ ਬਾਦਲ ਦੇ ਪਰਿਵਾਰ ਦਾ ਕਬਜ਼ਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਆਜ਼ਾਦ ਕਰਾਉਣਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਉਣਾ ਤੇ ਜਿਹੜੇ ਹੋਰ ਜਿਹੜੇ ਪੰਥ ਦੇ ਮਸਲੇ ਸਾਰਿਆਂ ਨੂੰ ਸੁਲਝਾਉਣ ਵਾਸਤੇ ਤਾਲਮੇਲ ਜਿਹੜੀ ਕਮੇਟੀ ਇਹ ਕੰਮ ਕਰੇਗੀ। ਵੇਖੋ, ਜੇਕਰ ਪ੍ਰਕਾਸ਼ ਬਾਦਲ ਨੇ ਕੋਈ ਇਹ ਮਸਲੇ ਨਹੀਂ ਸੁਲਝਾਏ ਤੇ ਉਹ ਬੁਰੀ ਤਰ੍ਹਾਂ ਹਾਰਿਆ। ਜੇਕਰ ਕੈਪਟਨ ਸਰਕਾਰ ਨੇ ਲਾਰਾ ਲਾਇਆ ਤੇ ਕੋਈ ਨਹੀਂ ਮਸਲੇ ਨੂੰ ਸੁਲਝਾਇਆ, ਉਹਦਾ ਹਸ਼ਰ ਵੀ ਉਸੇ ਤਰ੍ਹਾਂ ਆ। ਤੇ ਜੇਕਰ ਭਗਵੰਤ ਮਾਨ ਜਾਂ ਕੇਜਰੀਵਾਲ ਦੀ ਆਮ ਪਾਰਟੀ ਦੀ ਸਰਕਾਰ ਨੇ ਜੇਕਰ ਇਹਨਾਂ ਮਸਲਿਆਂ ਨੂੰ ਨਾ ਸੁਲਝਾਇਆ, ਆਉਣ ਵਾਲੇ ਜਿਹੜੀਆਂ ਚੋਣਾਂ ਹੋਣਗੀਆਂ ਉਹਨਾਂ ਵਿੱਚ ਇਹਨਾਂ ਦਾ ਵੀ, ਕੈਪਟਨ ਵਾਲਾ, ਕਾਂਗਰਸ ਵਾਲਾ ਤੇ ਬਾਦਲ ਅਕਾਲੀ ਵਾਲਾ, ਇਹਨਾਂ ਦਾ ਹਸ਼ਰ ਇਸੇ ਤਰ੍ਹਾਂ ਹੋਵੇਗਾ।
ਇਸ ਵਿਸ਼ੇ ਤੇ ਚਰਚਾ ਜ਼ਰੂਰ ਹੋਈ ਸੀ, ਪਰ ਉਹਨਾਂ ਨੇ ਸਾਨੂੰ ਸੱਦਿਆ ਸੀ, ਅਸੀਂ ਆਪ ਨਹੀਂ ਸੀ ਗਏ। ਅਸੀਂ ਤਿੰਨ ਮੰਗਾਂ ਲੈ ਕੇ ਗਏ ਸੀ। ਉਹ ਤਿੰਨ ਮੰਗਾਂ ਕਿਹੜੀਆਂ? ਇੱਕ ਤੇ ਜਿਹੜਾ ਬੁਰਜ ਜਵਾਹਰ ਸਿੰਘ ਵਾਲੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋਏ ਸਨ, ਉਹ ਕਿੱਥੇ ਆ, ਉਹ ਦੋਸ਼ੀ ਕੌਣ ਆ? ਇੱਕ ਸਾਡੀ ਮੰਗ ਇਹ ਸੀ। ਦੂਜਾ, ਕੈਪਟਨ ਸਰਕਾਰ ਦੇ ਸਮੇਂ ਦੌਰਾਨ ਕਲਿਆਣ ਨਗਰ ਵਿੱਚੋਂ ਸਫਰੀ ਸਰੂਪ ਚੋਰੀ ਹੋਏ ਸਨ, ਇੱਕ ਮੁੱਦਾ ਸਾਡਾ ਇਹ ਸੀ। ਤੇ ਤੀਜਾ ਮੁੱਦਾ ਇਹ ਸੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਣਗਿਣਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਖੁਰਦਬੁਰ ਕੀਤੇ ਗਏ ਆ। ਇਹਨਾਂ ਤਿੰਨਾਂ ਮਸਲਿਆਂ ਨੂੰ ਲੈ ਕਰਕੇ ਗਏ ਸੀ, ਖੁੱਲ੍ਹ ਕਰਕੇ ਉਹਨਾਂ ਦੇ ਨਾਲ ਵਿਚਾਰ ਹੋਈ ਸੀ। ਜਿਹੜਾ ਬੁਰਜ ਜਵਾਹਰ ਸਿੰਘ ਵਾਲਾ ਮਸਲਾ, ਉਹਦੀ ਰਿਪੋਰਟ ਉਹਨਾਂ ਨੇ ਸਾਨੂੰ ਸੌਂਪ ਦਿੱਤੀ ਸੀ। ਜਿਹੜਾ ਕਲਿਆਣ ਵਾਲਾ ਮਸਲਾ, ਉਹਦੇ ਤੇ ਉਹਨਾਂ ਨੇ ਇੱਕ ਸਿੱਟ ਬਣਾਈ ਆ, ਉਹ ਜਾਂਚ ਕਰਦੀ ਆ। ਪਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਕਰਨੇ, ਉਹ ਮਸਲਾ ਅਜੇ ਜਿਉਂਦਾ ਤਿਉਂ ਆ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।